ਸਭ ਬੋਲੀਏ ਹਾਲੇਲੂਇਆ। ਆਈਏ ਸਭ ਆਪਣੀ ਅੱਖਾਂ ਨੂੰ ਬੰਦ ਕਰੀਏ। ਅਸੀਂ ਪ੍ਰਾਰਥਨਾ ਨਾਲ ਅੱਜ ਦੀ ਸ਼ੋਭਾ ਯਾਤਰਾ ਦੀ ਸ਼ੁਰੂਆਤ ਕਰਾਂਗੇ। ਸਾਡੇ ਵਿਚਕਾਰ ਪਾਸਟਰ ਰਜੇਸ਼ ਜੀ ਨੇ, ਅਸੀਂ ਉਹਨਾਂ ਨਾਲ ਮਿਲ ਕੇ ਦੁਆ ਕਰਾਂਗੇ।
ਆਓ ਸਭ ਕਰੀਏ, ਦੁਆ ਕਰੀਏ। ਪ੍ਰਭੂ ਮਹਾਨ ਪਿਤਾ ਪਰਮੇਸ਼ਰ, ਤੇਰੀ ਤਾਰੀਫ ਕਰਦੇ ਪ੍ਰਭੂ ਜੀ, ਇਸ ਸੁੰਦਰ ਸਮੇਂ ਲਈ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਪ੍ਰਭੂ ਜੀ, ਸਾਰੀਆਂ ਭਲਾਈਆਂ ਲਈ, ਅੱਜ ਦੇ ਦਿਨ ਲਈ। ਔਰ ਪ੍ਰਭੂ ਜੀ, ਅੱਜ ਦੇ ਪ੍ਰੋਗਰਾਮ ਨੂੰ ਤੁਹਾਡੇ ਹੱਥਾਂ ਵਿੱਚ ਦਿੰਦੇ, ਸਾਰੀ ਸ਼ੋਭਾ ਯਾਤਰਾ ਨੂੰ ਤੁਹਾਡੇ ਹੱਥਾਂ ਵਿੱਚ ਦਿੰਦੇ ਪ੍ਰਭੂ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਸਾਥ ਦੇਣਾ ਪ੍ਰਭੂ ਜੀ। ਜਿੰਨੇ ਵੀ ਭੈਣ ਭਾਈ ਬੱਚੇ ਆਏ ਨੇ ਪ੍ਰਭੂ ਜੀ, ਉਹਨਾਂ ਸਭ ਨੂੰ ਤੁਹਾਡੇ ਹੱਥਾਂ ਵਿੱਚ ਦਿੰਦੇ। ਕੋਈ ਵੀ ਅੰਧਕਾਰ ਦੀ ਸ਼ਕਤੀ, ਸ਼ੈਤਾਨ ਦੀ ਚਾਲ ਕੰਮ ਨਾ ਕਰੇ। ਸਾਰੀ ਯਾਤਰਾ ਨੂੰ ਤੁਹਾਡੇ ਹੱਥ ਵਿੱਚ ਦਿੰਦੇ ਪ੍ਰਭੂ ਜੀ। ਸਭ ਕੁਝ ਤੁਹਾਡੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ।
ਅਸੀਂ ਅੱਜ ਸਾਰੇ ਮਸੀਹ ਭਾਈਚਾਰੇ ਦੇ ਲੋਕ ਜੋ ਅੱਜ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ, ਉਸ ਵਿੱਚ ਸਾਡੇ ਮੱਖੂ ਇਲਾਕੇ ਦੇ ਪਾਸਟਰ ਸਾਹਿਬਾਨ ਤੇ ਸਾਰੀ ਸੰਗਤ, ਮੈਂ ਉਹਨਾਂ ਨੂੰ ਇਸ ਸ਼ੋਭਾ ਯਾਤਰਾ ਵਿੱਚ ਪਹੁੰਚਣ ਵਾਸਤੇ ਜੀ ਆਖਦਾ ਹਾਂ ਤੇ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਜੋ ਆਪਾਂ ਪੱਚੀ ਦਸੰਬਰ ਨੂੰ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ, ਉਸ ਸਬੰਧ ਦੇ ਵਿੱਚ ਅੱਜ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਦੇ ਜੀਵਨ ਬਾਰੇ ਝਲਕੀਆਂ ਰਾਹੀਂ ਅਸੀਂ ਆਪਣੀ ਪੇਸ਼ ਕਰ ਰਹੇ ਹਾਂ। ਮੈਂ ਸਾਰੇ ਝਲਕੀਆਂ ਵਾਲੇ ਵੀਰਾਂ ਦਾ, ਸਾਰੇ ਪਾਸਟਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਸ ਜਗ੍ਹਾ ਦੇ ਵਿੱਚ ਮਸੀਹ ਭਾਈਚਾਰੇ, ਸਾਰੇ ਮਸੀਹ ਭਾਈਚਾਰੇ ਦਾ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਵਿੱਚ ਆਪਣਾ ਯੋਗਦਾਨ ਪਾਇਆ ਔਰ ਆਪਣੀਆਂ ਸੇਵਾ ਨਿਭਾਈਆਂ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੂੰ ਬਹੁਤ ਬਹੁਤ ਵੱਡੇ ਦਿਨ ਦੀ ਅਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਮਸੀਹ ਦੀ। ਹਾਲੇਲੂਇਆ।
ਪਹਿਲਾਂ ਤਾਂ ਮੈਂ ਬੜਾ ਧੰਨਵਾਦੀ ਹਾਂ ਪਾਸਟਰ ਰਜੇਸ਼ ਜੀ ਦਾ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਸਾਡੇ ਮੱਖੂ ਕਸਬੇ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢਣ ਦੀ। ਔਰ ਅੱਜ ਉਹਨਾਂ ਦੇ ਨਾਲ ਸਾਡੇ ਸਾਰੇ ਇਲਾਕੇ ਦੇ ਪਾਸਟਰ ਸਾਹਿਬਾਨ, ਪਾਸਟਰ ਭੀਰਾ ਜੀ, ਪਾਸਟਰ ਦਾਊਦ ਜੀ, ਪਾਸਟਰ ਅਜੇ ਆਨੰਦ ਜੀ, ਪਾਸਟਰ ਪ੍ਰੇਮ ਸਿੰਘ ਜੀ ਸੀਐਨਆਈ ਤੋਂ, ਪਾਸਟਰ ਸੋਨੂ ਮਸੀਹ ਜੀ, ਪਾਸਟਰ ਮੁੱਖਾ ਭੱਟੀ ਜੀ, ਪਾਸਟਰ ਪਰਨਮ ਭੱਟੀ ਜੀ, ਪਾਸਟਰ ਸ਼ੇਰਾ ਮਸੀਹ ਜੀ, ਪਾਸਟਰ ਬਲਦੇਵ ਮਸੀਹ ਜੀ ਤੇ ਪਾਸਟਰ ਅਨੰਦ ਮਸੀਹ ਜੀ, ਜਿੰਨੇ ਵੀ ਸਾਡੇ ਵਿੱਚ ਪਾ- ਪਾਸਟਰ ਸਾਹਿਬਾਨ ਪਹੁੰਚੇ ਨੇ ਸਾਰੇ, ਜਿਨ੍ਹਾਂ ਦਾ ਕਿਸੇ ਦਾ ਮੈਂ ਨਾਮ ਮੈਂ ਭੁੱਲ ਗਿਆ, ਮੈਂ ਇਹਦੇ ਲਈ ਮਾਫੀ ਚਾਹੁੰਦਾ। ਔਰ ਸਾਡੇ ਮਸੀਹ ਭਾਈਚਾਰੇ ਦੇ ਆਗੂ ਸਾਡੇ ਵਿੱਚ ਸਾਡੇ ਸਰਵ ਮਸੀਹ ਸੰਮਾ ਜੀ, ਜੋ ਕਿ ਸਾਬਕਾ ਪ੍ਰਧਾਨ ਨੇ ਨਗਰ ਪੰਚਾਇਤ ਦੇ, ਅਨਵਰ ਮਸੀਹ ਜੀ ਸਾਡੇ ਲੇਬਰ ਯੂਨੀਅਨ ਦੇ ਪ੍ਰਧਾਨ ਨੇ, ਜਗਤਾਰ ਮਸੀਹ ਜੀ, ਬੂਟਾ ਮਸੀਹ ਜੀ, ਸੁੱਖਾ ਮਸੀਹ ਜੀ ਬੇਕਾ, ਰਾਜਕੁਮਾਰ ਜੀ ਗਿੱਲ ਸਾਡੇ ਯੂਥ ਆਗੂ, ਸਾਜਨ ਮਸੀਹ ਜੀ, ਯੋਨਾਥਨ ਮਸੀਹ ਜੀ ਜਿਹੜੇ ਸਾਬਕਾ ਮੀਤ ਪ੍ਰਧਾਨ ਨੇ ਨਗਰ ਪੰਚਾਇਤ ਦੇ, ਲੱਭਾ ਮਸੀਹ ਜੀ ਔਰ ਸਾਰੇ ਜਿੰਨੇ ਸਾਡੇ ਟੋਲੀ ਲੀਡਰ ਨੇ, ਸਾਰਿਆਂ ਨੇ ਇਸ ਸ਼ੋਭਾ ਯਾਤਰਾ ਨੂੰ ਕੱਢਣ ਵਿੱਚ ਹਰ ਵਾਰੀ ਬੜਾ ਸਹਿਯੋਗ ਦਿੱਤਾ ਹੈ। ਔਰ ਤੁਹਾਡੇ ਸਾਰਿਆਂ ਦਾ ਹੀ ਬੜਾ ਸਹਿਯੋਗ ਹੈ। ਤੁਸੀਂ ਪਿੰਡਾਂ ਦੇ ਵਿੱਚੋਂ ਟਾਈਮ ਕੱਢ ਕੇ ਆਏ ਹੋ। ਸਾਡੇ ਵਿੱਚ ਸਰਦਾਰ ਹਰਨੇਕ ਸਿੰਘ ਜੀ ਜੀਰਾ ਤੋਂ ਸਪੈਸ਼ਲੀ ਸਾਡੇ ਵਿੱਚ ਆਏ ਨੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿੰਨੇ ਤੁਸੀਂ ਪਿੰਡਾਂ ਦੇ ਵਿੱਚੋਂ ਆਏ ਹੋ, ਜਿੰਨੇ ਸਾਡੇ ਸਾਥੀ, ਮੇਰੀ ਇੱਕ ਅਪੀਲ ਹੈ ਸਾਰਿਆਂ ਦੀ ਕਿ ਪ੍ਰਭੂ ਯਿਸੂ ਮਸੀਹ ਜੀ ਸਾਨੂੰ ਸ਼ਾਂਤੀ ਦਾ ਤੇ ਪ੍ਰੇਮ ਦਾ ਸੰਦੇਸ਼ ਦਿੰਦੇ ਆ। ਆਪਾਂ ਸਾਰੇ ਹਮੇਸ਼ਾ ਪੜ੍ਹਦੇ ਰਹਿੰਦੇ ਆ, ਇਹ ਠੀਕ ਹੈ ਕਿ ਯਿਸੂ ਮਸੀਹ ਦਾ ਜਨਮ ਦਿਨ ਆਪਾਂ ਬੜੇ ਜੋਸ਼ ਨਾਲ ਮਨਾਉਂਦੇ ਆ ਤੇ ਜੋਸ਼ ਦੇ ਨਾਲ ਨਾਲ ਆਪਾਂ ਨੂੰ ਹੋਸ਼ ਵੀ ਦਿੰਦੀ ਆ। ਮੈਂ ਸਾਰੇ ਜਿੰਨੇ ਆਗੂ ਸਾਹਿਬਾਨ, ਜਿੰਨੇ ਯੰਗ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਅੱਗੇ ਬੇਨਤੀ ਕਰਾਂਗਾ ਕਿ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਇੱਕ ਛੋਟੇ ਬੱਚਿਆਂ ਦਾ ਧਿਆਨ ਰੱਖਣਾ ਹੈ ਕਿ ਬਿਲਕੁਲ ਹੁੱਲੜਬਾਜ਼ੀ ਨਹੀਂ ਕਰਨੀ। ਆਪਾਂ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਉਣਾ ਹੈ, ਇੱਕ ਇਹੋ ਹੀ ਦਿਨ ਹੈ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਕ੍ਰਿਸਮਸ ਹੈ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਬਾਕੀ ਜਿੰਨੇ ਤਿਉਹਾਰ ਨੇ, ਕੋਈ ਪੰਜਾਬ 'ਚ ਮਨਾਉਂਦੇ ਆ, ਕੋਈ ਗੁਜਰਾਤ 'ਚ ਮਨਾਉਂਦੇ ਆ, ਕੋਈ ਕਿਤੇ ਮਨਾਉਂਦੇ ਆ, ਇੱਕੋ ਹੀ ਤਿਉਹਾਰ ਹੈ ਜਿਹੜਾ ਆਪਾਂ ਸਾਰੀ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਤੇ ਆਪਾਂ ਵੀ ਮਨਾਉਣ ਜਾ ਰਹੇ ਹਾਂ। ਇਹਦੀ ਅੱਜ ਸ਼ੁਰੂਆਤ ਕੀਤੀ ਹੈ ਆਪਾਂ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ, ਤਾਂ ਕਿ ਆਪਾਂ ਬੜੀ ਵੱਡੀ ਤਿਆਰੀ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਈਏ। ਤੇ ਸਾਡੇ ਸਟੇਜ ਸੈਕਟਰੀ ਕਮਲ ਭੱਟੀ ਜੀ, ਜਿਨ੍ਹਾਂ ਦਾ ਨਾਮ ਮੈਂ ਭੁੱਲ ਗਿਆ, ਜਿਨ੍ਹਾਂ ਨੇ ਸਾਰੀ ਸਟੇਜ ਲੀਡ ਕਰਨੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਪ੍ਰਭੂ ਉਹਨਾਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ, ਸਮਝ ਦੇਵੇ, ਤਾਂ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਆਪਾਂ ਬੜੇ ਸੁਚੱਜੇ ਤਰੀਕੇ ਨਾਲ ਨੇਪਰੇ ਚਾੜੀਏ। ਔਰ ਸ਼ਾਮ ਨੂੰ ਜੱਲਾ ਚੌਕੀ ਜਿੱਥੇ ਆਪਾਂ ਲਾਸਟ ਕਰਨੀ ਹੈ, ਉਸ ਤੋਂ ਬਾਅਦ ਪ੍ਰਧਾਨ ਜੀ ਦੇ ਘਰੇ ਚਾਹ ਪਾਣੀ ਦਾ ਵੀ ਇੰਤਜ਼ਾਮ ਕੀਤਾ, ਸਾਰਿਆਂ ਨੇ ਚਾਹ ਪਾਣੀ ਪੀ ਕੇ ਜਾਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਖੁਦਾ ਦੇ ਚਰਨਾਂ 'ਚ ਬੈਠੇ ਆ, ਬਾਕੀ ਅਸੀਂ ਇਕੱਠੇ ਹੋਏ ਆ। ਅੱਜ ਦਾ ਜਿਹੜਾ ਮਕਸਦ ਹੈ ਸਾਡਾ, ਉਹ ਆ ਪ੍ਰਭੂ ਯਿਸੂ ਮਸੀਹ ਦੇ ਜਨਮ ਦਾ ਪ੍ਰਚਾਰ ਕਰਨਾ। ਮੈਂ।